ਚਿੱਟੇ ਦਾ ਨਸ਼ਾ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗ ਖਾ ਰਿਹਾ ਹੈ। ਆਏ ਦਿਨ ਨਸ਼ੇ ਦੀ ਉਵਰਡੋਜ਼ ਨਾਲ ਮੌਤਾਂ ਹੋਣ ਦਾ ਸਿਲਸਿਲਾ ਬਾਦਸਤੂਰ ਜਾਰੀ ਹੈ। ਤਾਜ਼ਾ ਮਾਮਲਾ TarnTaran ਦੇ ਪਿੰਡ ਕੱਦ ਗਿੱਲ ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ ਦੀ ਨਸ਼ੇ ਦੀ ਉਵਰਡੋਜ਼ ਨਾਲ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਅੰਮ੍ਰਿਤਪਾਲ ਸਿੰਘ ਵਜੋਂ ਹੋਈ ਹੈ। ਮ੍ਰਿਤਕ ਆਪਣੇ ਪਿੱਛੇ ਵਿਧਵਾ ਪਤਨੀ ਤੇ ਇੱਕ ਛੋਟੀ ਬੱਚੀ ਛੱਡ ਗਿਆ। ਮ੍ਰਿਤਕ ਦੀ ਮਾਤਾ ਕ੍ਰਿਸ਼ਨਾ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਸ਼ਰੇਆਮ ਚਿੱਟੇ ਦਾ ਨਸ਼ਾ ਵਿਕਦਾ ਹੈ। ਬੀਤੇ ਦਿਨ ਉਹ ਅਤੇ ਉਸ ਦਾ ਲੜਕਾ ਘਰ ਦੇ ਬਾਹਰ ਦੁਕਾਨ ਤੇ ਖੜੇ ਸਨ। ਉਹਨਾਂ ਦੇ ਪਿੰਡ ਵਿੱਚ ਨਸ਼ੇ ਦਾ ਵਪਾਰ ਕਰਨ ਵਾਲੇ ਦੋ ਵਿਅਕਤੀ ਉਸ ਨੂੰ ਘਰੋਂ ਆਵਾਜ਼ ਮਾਰ ਕੇ ਲੈ ਗਏ ਤੇ ਬਾਹਰ ਜਾ ਕੇ ਉਕਤ ਲੋਕਾਂ ਵੱਲੋਂ ਉਸ ਦੇ ਮੁੰਡੇ ਨੂੰ ਚਿੱਟੇ ਦਾ ਨਸ਼ਾ ਕਰਵਾਇਆ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਮਾਂ ਨੇ ਆਪਣੇ ਮੁੰਡੇ ਦੀ ਮੌਤ ਲਈ ਪਿੰਡ ਦੇ ਹੀ ਦੋ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਇਹਨਾਂ ਲੋਕਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰੇ ਬੱਚੇ ਦਾ ਨਾਮ ਅੰਮ੍ਰਿਤ ਸਿੰਘ ਸੀ, ਅੰਮ੍ਰਿਤਪਾਲ। ਹਮ, ਇੱਥੇ ਦੁਕਾਨ 'ਤੇ ਹੀ ਮਾਂ ਪੁੱਤ ਖਲੋਤੇ ਆ। ਇੱਥੇ ਪਿੱਲ ਵਿਹੜੇ 'ਚ ਤੁਰਿਆ ਫਿਰਦਾ, ਰੋਟੀ ਪਾਣੀ ਖਾਧਾ ਵਾ। ਆਪਣੀ ਉਹ ਨਿੱਕੀ ਜਿਹੀ ਬੱਚੀ ਨੂੰ ਚੁੱਕ ਕੇ ਖਲੋਤਾ, ਮੁੜ ਕੇ ਤੇ ਸੌਦਾ ਦੇਣ ਡਿਆ ਪਿਆ, ਮੈਂ ਵੀ ਲਾਗੇ ਖਲੋਤੀ। ਇਹ ਜਿਹੜਾ ਰੇਸ਼ਮ ਮੁੰਡਾ ਵਾ, ਚਿੱਟਾ ਵੇਚਦਾ ਸੀ। ਇੱਕ ਨਾਲ ਇਹਦੇ ਮੁੰਡਾ, ਉਹਦਾ ਕੀ ਨਾਮ ਏ, ਸ਼ੇਰਾ, ਕਿਰਾਏ ਤੇ ਰਹਿੰਦਾ। ਉਹਨਾਂ ਨੇ ਸ਼ੈਂਤ ਮਾਰੀ ਇਹਨੂੰ, ਸ਼ੈਂਤ ਦੇ ਨਾਲੇ ਉਹਨਾਂ ਦੇ ਮਗਰ ਤੁਰ ਪਿਆ। ਮਗਰੇ ਜੱਜ ਆ ਜੱਜੂ, ਉਹਨੂੰ ਆਂਦੇ ਮੁੰਡਾ ਸਾਂਸੀਆਂ ਦਾ। ਉਹ ਮਗਰੇ ਇਹਨਾਂ ਦੇ ਤਿੰਨੇ ਜਾਣੇ ਇਕੱਠੇ ਇਹਨੂੰ ਲੈ ਗਏ ਆ। ਉੱਤੇ ਜਾ ਕੇ ਇਹਨਾਂ ਪਤਾ ਨਹੀਂ ਕੀ ਕੀਤਾ। ਮੇਰਾ ਪੁੱਤ ਦਾ ਪਤਾ ਲੱਗਾ ਸਾਢੇ ਚਾਰ ਵਜੇ। ਜੱਜ ਨੇ ਫੋਨ ਕਰਤਾ ਮੇਰੇ ਮੁੰਡੇ ਨੂੰ, ਅਮਨ ਤੁਹਾਡਾ ਅੰਮ੍ਰਿਤ ਡਿੱਗਾ ਵਾ। ਮੇਰਾ ਪੁੱਤ ਜਾ ਕੇ ਚੁੱਕ ਕੇ ਇਹਨੂੰ ਹਸਪਤਾਲ ਖੜਿਆ। ਹਸਪਤਾਲ ਵਾਲਿਆਂ ਨੇ ਦੋਵਾਂ ਥਾਵਾਂ ਤੋਂ ਸਾਨੂੰ ਜਵਾਬ ਹੋ ਗਿਆ। ਸਾਡੀ ਮੰਗ ਆ, ਜਿੰਨਾ ਖੜਿਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਨਾਲੇ ਚਿੱਟਾ ਬੰਦ ਹੋਣਾ ਚਾਹੀਦਾ। ਲੋਕਾਂ ਦੇ ਪੁੱਤਾਂ ਦੀ ਡੰਡ ਲਾਈ ਜਾਂਦਾ। ਇੱਕ ਤੇ ਗਲੀਆਂ ਦੇ ਵਿੱਚ ਸਾਰੇ ਪਿੰਡ 'ਚ ਭੱਜਾ ਫਿਰਦਾ, ਚਿੱਟਾ ਵੇਚਦਾ। ਇਹਨੂੰ ਸਰਪੰਚ ਨੇ ਵੀ ਰੋਕਿਆ, ਇਹਨੇ ਕਿਸੇ ਦੀ ਸੁਣੀ ਨੀ ਗੀ। ਹਾਏ ਮੈਂ ਮਰ ਗਈ।
ਉਧਰ ਪਿੰਡ ਦੇ ਸਰਪੰਚ ਸਿਮਰਦੀਪ ਸਿੰਘ ਨੇ ਦੱਸਿਆ ਕਿ ਉਕਤ ਨੌਜਵਾਨ ਦੀ ਨਸ਼ੇ ਦੀ ਉਵਰਡੋਜ਼ ਕਾਰਨ ਮੌਤ ਹੋਈ ਹੈ। ਸਰਪੰਚ ਨੇ ਕਿਹਾ ਕਿ ਉਹਨਾਂ ਵੱਲੋਂ ਪਿੰਡ ਵਿੱਚ ਨਸ਼ਿਆਂ ਦੇ ਖਾਤਮੇ ਲਈ ਕਮੇਟੀ ਦਾ ਗਠਨ ਕੀਤਾ ਗਿਆ ਤੇ ਪੰਚਾਇਤ ਵਿੱਚ ਮਤਾ ਵੀ ਪਾਸ ਕੀਤਾ ਗਿਆ ਕਿ ਕੋਈ ਵੀ ਵਿਅਕਤੀ ਨਸ਼ਿਆਂ ਦੇ ਵਪਾਰੀ ਦੇ ਮਗਰ ਨਹੀਂ ਜਾਵੇਗਾ।
ਇੱਥੇ ਆ ਨਸ਼ੇ ਦੇ ਨਾਲ ਇੱਕ ਮੁੰਡੇ ਦੀ ਉਵਰਡੋਜ ਨਾਲ ਕੱਲ ਡੈਥ ਹੋ ਗਈ ਹੈ। ਕੱਲ ਅਸੀਂ ਤਾਂ ਮੈਰਿਜ ਦੇ ਉੱਪਰ ਹੀ ਗਏ, ਉੱਥੋਂ ਹੀ ਫੋਨ ਆਇਆ ਸੀ ਇਹਨਾਂ ਦਾ ਵੀ ਆਹ ਕੰਮ ਹੋ ਗਿਆ। ਫਿਰ ਆਣ ਕੇ ਵੇਖਿਆ ਤੇ ਉਹ ਮੁੰਡੇ ਦੀ ਡੈਥ ਹੋਈ ਗਈ। ਸਾਡੇ ਵੱਲੋਂ ਅਹ, ਪਿੰਡ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਉਹਨਾਂ ਨੇ ਕਿਹਾ ਸੀਗਾ ਅੱਜ ਤੋਂ ਮਹੀਨਾ ਪਹਿਲਾਂ ਵੀ ਆਪਾਂ ਪ- ਹਰ ਪਿੰਡ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਆਪਣਾ ਇੱਕ ਮਤਾ ਪਾਉਣਾ ਪੰਚਾਇਤ ਵੱਲੋਂ। ਉਹ ਅਸੀਂ ਪਾ ਕੇ ਰੱਖਿਆ ਸੀਗਾ ਵੀ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਕੋਈ ਚੋਰੀ ਕਰਦਾ, ਅਸੀਂ ਉਹਦੇ ਮਗਰ ਨਹੀਂ ਜਾਣਾ। ਤੇ ਉਹ ਆਪਣਾ ਅਹ, ਜਿਹੜਾ ਕੰਮ ਸੀਗਾ ਬਿਲਕੁਲ ਟਲ ਸੀਗਾ। ਪਹਿਲ ਜਿਹੜੀ ਪਹਿਲ ਕਦਮੀ ਉਹ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਉਹਨਾਂ ਨੇ ਹਲਕਾ ਖਡੂਰ ਸਾਹਿਬ 'ਚ ਸ਼ੁਰੂ ਕਰਤੀ ਸੀਗੀ। ਉਹਨਾਂ ਨੂੰ ਸਖਤ ਹਦਾਇਤ ਹੈ ਵੀ ਇਹ ਨਸ਼ੇ ਵਾਲੇ ਬੰਦੇ ਦੇ ਮਗਰ ਤੇ ਬਿਲਕੁਲ ਕੋਈ ਸਿਫਾਰਸ਼ ਲੈ ਕੇ ਜਾਂ ਕੁਝ ਵੀ ਕਰਕੇ ਨਾ ਆਵੇ।
ਤੇ ਨਸ਼ਾ ਤੇ ਸਮਝੋ ਵੀ ਇੱਕ ਦਰਿਆ ਹੋਰ ਵਗਣ ਡਿਆ ਪੰਜਾਬ 'ਚ ਹੀ ਟੋਟਲੀ। ਤੇ ਜਿਹੜੀ ਪਹਿਲ ਕਦਮੀ ਸਰਦਾਰ ਮਨਜਿੰਦਰ ਸਿੰਘ ਉਹਨਾਂ ਨੇ ਕੀਤੀ, ਆਪਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਰੇ ਪੰਜਾਬ ਦੇ ਵਿੱਚ ਟੋਟਲੀ ਇਹੀ ਪਹਿਲ ਕਦਮੀ ਹੋਊਗੀ ਤਾਂ ਇਹ ਬਚਾਅ ਹੋ ਸਕਦਾ, ਨਹੀਂ ਤਾਂ ਘਰਾਂ ਦੇ ਘਰ ਤੇ ਉਜਾੜਾ ਹੋਈ ਜਾਂਦੇ ਆ।
ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਸਦਰ TarnTaran ਦੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਅਧਿਕਾਰੀ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਪੋਸਟਮਾਰਟਮ ਰਿਪੋਰਟ ਵਿੱਚ ਜੋ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਸਾਨੂੰ ਇਹਨਾਂ ਨੇ ਇੱਕ ਬਿਆਨ ਲਿਖਾਇਆ ਦੇ ਨੇ ਵੀ ਇਸ ਤਰ੍ਹਾਂ ਕਰਕੇ ਤੇ ਮੌਤ ਹੋਈ ਇਹਨਾਂ ਦੀ, ਤੇ ਇਹਦਾ ਪੋਸਟਮਾਰਟਮ ਹੋ ਰਿਹਾ। ਉਹ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ, ਉਹ ਕਾਰਵਾਈ ਕੀਤੀ ਜਾਊਗੀ। ਲਿਖਾਇਆ ਦੋ ਨਾਲ ਲਿਖਾਇਆ ਇਹਨਾਂ ਨੇ, ਪਰ ਉਹ ਅਸੀਂ ਤੇ ਤਫਤੀਸ਼ ਕਰ ਰਹੇ ਸੀ ਉਹਦੀ ਵੀ, ਜੋ ਲੱਗੇ ਪਤਾ ਸਾਨੂੰ ਅਸੀਂ ਉਹ।